ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope you will all right. So ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਮੂਲੀਆਂ ਦੀ ਸਬਜ਼ੀ। ਤੇ ਸਭ ਤੋਂ ਪਹਿਲਾਂ ਆਪਾਂ ਹਨਾ ਪਿੱਛੇ ਜਾ ਕੇ ਮੂਲੀਆਂ ਪੱਟਾਂਗੇ। ਮਤਲਬ ਸਾਡੇ ਘਰ ਦੇ ਪਿੱਛੇ ਸਬਜ਼ੀ ਬੀਜੀ ਹੋਈ ਆ, ਉੱਥੋਂ ਆਪਾਂ ਮੂਲੀਆਂ ਪੱਟਾਂਗੇ। ਪਹਿਲਾਂ ਤਾਂ ਮੂਲੀਆਂ ਪੱਟੀਆਂ ਸੀ, ਪਰ ਉਹਨਾਂ 'ਚੋਂ ਥੋੜ੍ਹੀਆਂ ਜਿਹੀਆਂ ਘੱਟ ਲੱਗਦੀਆਂ ਸੀ, ਤੇ ਇਸ ਕਰਕੇ ਮੰਮੀ ਹੁਣ ਦੁਬਾਰਾ ਤੋਂ ਮੂਲੀਆਂ ਪੱਟਣ ਗਏ ਆ। ਲਓ ਜੀ, ਮੂਲੀਆਂ ਤਾਂ ਆਪਾਂ ਹੁਣ ਪੱਟ ਲਈਆਂ ਵਾ, ਪਰ ਜਿਹੜੇ ਪੱਤੇ ਹੁੰਦੇ ਆ ਇਹ ਆਪਾਂ ਗਾਵਾਂ ਨੂੰ ਪਾ ਕੇ ਤੇ ਮੂਲੀਆਂ ਲੈ ਕੇ ਚੱਲਦੇ ਆ ਅੰਦਰ ਰਸੋਈ 'ਚ। ਤੇ ਮੂਲੀਆਂ ਆਪਾਂ ਧੋ ਲਈਆਂ ਵਾ, ਤੇ ਹੁਣ ਆਪਾਂ ਜਿਹੜੀਆਂ ਇਹਦੀਆਂ ਰੂਟਸ ਹੁੰਦੀਆਂ ਵਾ, ਜੜ੍ਹਾਂ ਛੋਟੀਆਂ ਜਿਹੀਆਂ, ਤੇ ਉਹ ਲਾਹ ਲਾਂਗੇ ਕਰ ਦੇਣਾ, ਫਿਰ ਆਪਾਂ ਇਹਨੂੰ ਛਿੱਲਾਂਗੇ।
ਜਦ ਤੱਕ ਆਪਾਂ ਕੱਲੇ ਕੱਲੇ ਕਰ ਲੈਂਦੇ। ਇਹ ਲੱਡੂ ਬਣੇ ਹੋਏ, ਲੱਡੂਆਂ ਨੂੰ ਭੋਰ ਲੈਂਦੇ। ਦੇਖੋ ਜੀ, ਜੇ ਕੁਛ ਨਾ ਮਿਲੇ, ਜਲਦੀ 'ਚ ਕੀ ਬਣਾਈਏ, ਫਿਰ ਆਹ ਸਾਰਿਆਂ ਨਾਲੋਂ ਵੱਡਾ ਆਪਸ਼ਨ ਆ ਮੂਲੀਆਂ ਦਾ। ਇਹ 5 ਮਿੰਟਾਂ 'ਚ ਹੀ ਬਣ ਜਾਂਦੀ ਆ, ਨਾਲੇ ਸਵਾਦ ਲੱਗਦੀ ਆ। ਅਸੀਂ ਤਾਂ ਐਂ ਬਣਾਉਂਦੇ ਆ, ਤੁਸੀਂ ਦੱਸਿਓ ਕਿਵੇਂ ਬਣਾਉਂਦੇ ਆ। ਸਾਡਾ ਤਾਂ ਸੌਖਾ ਤਰੀਕਾ, ਬਸ ਤੜਕਾ ਲਾਓ,
ਲੂਣ ਮਿਰਚ ਪਾਓ।
ਲੂਣ ਮਿਰਚ ਪਾਓ ਤੇ ਚਲੋ ਜੀ। ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ, ਜਦੋਂ ਗੰਢੇ ਜਿਹੇ ਲਾਲ ਹੋ ਗਏ ਫਿਰ ਆਪਾਂ ਇਹ A to Z ਸਾਰਾ ਆਪਣੇ ਘਰ ਦਾ ਹੀ ਆ ਸਮਾਨ। ਗੰਢੇ ਵੀ ਆਪਣੇ ਘਰ ਦੇ ਆ, ਧਨੀਆ, ਟਮਾਟਰ, ਮਿਰਚਾਂ, ਮੂਲੀਆਂ, ਸਾਰਾ ਕੁਛ ਆਪਣੇ ਘਰ ਦਾ। ਸਿਰਫ ਇਕੱਲਾ ਇੱਕ ਨੂਣ ਬਾਹਰੋਂ ਲਈਦਾ, ਨੂਣ ਹਲਦੀ ਵੀ ਇਹ ਇੱਕ ਦਵਾਈ ਘਰ ਦੀ ਹੋਈ ਆ ਆਪਣੇ। ਹੁਣ ਆਪਾਂ ਟਮਾਟਰ ਪਾ ਦੇਣੇ ਤੇ ਹਰੀਆਂ ਮਿਰਚਾਂ ਪਾ ਦੇਣੀਆਂ। ਹੁਣ ਗੈਸ ਦੀ ਫਲੇਮ ਘੱਟ ਕਰ ਲਈ, ਗੰਢੇ ਜਿਹੇ ਗਲ ਜਾਣ। ਮਿਰਚ, ਇੱਕ ਮਿਰਚ ਸਾਡੇ ਥੋੜ੍ਹੀ ਤੇਜ਼ ਹੀ ਖਾਂਦੇ ਆ। ਹਰੀਆਂ ਮਿਰਚਾਂ ਹੀ ਪਾਈਆਂ ਆਪਾਂ, ਲਾਲ ਮਿਰਚ ਪਾ ਦਿੰਦੇ ਥੋੜ੍ਹੀ।
ਥੋੜ੍ਹੀ ਪਾਇਓ।
ਤੇ ਚਲੋ, ਪਾਣੀ ਆਪਾਂ ਜਮਾਂ ਨਹੀਂ ਪਾਉਣਾ ਜਮਾਂ, ਕਿਉਂ ਮੂਲੀਆਂ 'ਚ ਪਹਿਲਾਂ ਹੀ ਪਾਣੀ ਹੁੰਦਾ।
ਕਿਉਂਕਿ ਮੂਲੀਆਂ 'ਚ ਪਹਿਲਾਂ ਹੀ ਪਾਣੀ ਹੁੰਦਾ।
ਤੇ ਹਰੇ ਟਮਾਟਰਾਂ ਦੇ ਹੁਣ ਆਪਾਂ ਪਾ ਦਿੰਦੇ ਹਾਂ। ਜੇ ਮੂਲੀਆਂ ਬਚ ਜਾਣ ਫਿਰ ਆਪਾਂ ਇਹਦੇ ਸਵੇਰੇ ਪਰੌਂਠੇ ਵੀ ਲਾਵਾਂਗੇ,
ਪਰੌਂਠੇ ਵੀ ਖਾ ਸਕਦੇ।
ਪਰੌਂਠੇ ਵੀ ਖਾ ਸਕਦੇ। ਅੱਵਲ ਤੇ ਬਚਦੀਆਂ ਹੀ ਨਹੀਂ ਮੂਲੀਆਂ, ਸਵਾਦ ਇੰਨੀ ਬਣਦੀ ਸਬਜ਼ੀ।
ਇਹ ਹਜੇ ਹੋਣਾ ਹੈ ਲੱਗ ਤੇ ਥੋੜਾ ਕੁ ਟਾਈਮ ਬਾਅਦ ਇਹਦੇ ਚ ਪਾਣੀ ਬਹੁਤ ਨਿਕਲੂਗਾ। ਕੜਛੀ ਦੂਜੀ ਲੈਣੀ ਸੀਗੀ। ਸਵੇਰ ਦੀ ਮੇਰੀ ਵਾਰੀ ਹੁੰਦੀ ਦੁੱਧ ਚੋਣ ਦੀ ਤੇ ਸ਼ਾਮ ਨੂੰ ਬੇਟੇ ਦੀ ਵਾਰੀ। ਆਹ ਦੇਖੋ, ਪਾਣੀ ਤਾਂ ਹੁਣ ਆਪਣੇ ਆਪ ਹੀ ਨਿਕਲਿਆ ਵਿੱਚੋਂ, ਲੈ, ਥੱਲੇ ਲੱਗੀ ਨਹੀਂ ਜਾਵਾਂ। ਬਸ ਮਾੜਾ ਜਿਹਾ ਸੇਕ ਹੋਰ ਲਵਾਉਣੀ, 2 ਮਿੰਟ।
ਲਓ ਜੀ, ਆਪਣੀ ਸਬਜ਼ੀ ਵੀ ਬਣ ਕੇ ਤਿਆਰ ਆ ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਧਨੀਆ। ਧਨੀਏ ਦੇ ਨਾਲ ਬਹੁਤ ਵਧੀਆ ਸਮੈਲ ਆਉਂਦੀ ਹੈ ਸਬਜ਼ੀ ਦੀ ਤੇ ਬਾਹਲਾ ਸਮਾਂ ਨਹੀਂ ਲੱਗਦਾ, ਸਬਜ਼ੀ ਸਿਰਫ 5-10 ਮਿੰਟ ਦੇ ਵਿੱਚ ਹੀ ਬਣ ਜਾਂਦੀ ਆ। ਈਜ਼ੀ ਵੀ ਆ ਤੇ ਜਲਦੀ ਬਣਨ ਵਾਲੀ ਰੈਸਪੀ ਵੀ ਆ, ਸਬਜ਼ੀ ਆ। ਤੇ ਤੁਸੀਂ ਵੀ ਸਾਰੇ ਜਣੇ ਆਪਦੇ ਘਰੇ ਬਣਾ ਕੇ ਦੇਖਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਤੇ ਆਪਾਂ ਮਿਲਦੇ ਹਾਂ ਨੈਕਸਟ।
ਚੱਲ